ਦੁੱਧ ਪੀਣਾ? ਦੁੱਧ ਪੀਣਾ? ਰੋਟੀ ਖਾ ਲਈ ਸੀ? ਨਹੀਂ ਖਾਧੀ ਹੈ ਨਾ? ਰੋਟੀ ਖਾਧੀ ਨਹੀਂ? ਚੱਲ ਹੈਲੋ ਕਰੀਏ ਫਿਰ। ਕਿੱਥੇ ਬਾਹਰ ਤੁਰਿਆ ਫਿਰਦਾ ਸੀ, ਹੁਣ ਬਾਹਰੋਂ ਆਇਆ ਇਹ। ਬਹੁਤ ਗੰਦੇ ਗੰਦੇ ਕੰਮ ਕਰਦਾ ਰਹਿੰਦਾ। ਹੁਣ ਨੀਂਦ ਆਉਂਦੀ ਇਹਨੂੰ, ਅੱਖਾਂ ਜਿਹੀਆਂ ਕਿਵੇਂ ਮੀਚਦਾ ਸਾਲਾ ਬੁੱਗੜਾ ਜਿਹਾ। ਇਹ ਬੁੱਗਾ, ਨੀਂਦ ਨਹੀਂ ਆਉਂਦੀ ਆ? ਸੌਂ ਜਾ ਫਿਰ, ਸੌਂ ਜਾ ਫਿਰ, ਸੌਂ ਜਾ, ਸੌਂ ਜਾ, ਸੌਂ ਜਾ। ਇਹ ਡੈਡੀ ਨੂੰ ਬੁਲਾ ਕੇ ਲਿਆ, ਬਾਜ ਮਾਰ ਡੈਡੀ ਨੂੰ, ਕਹਿ ਦੁੱਧ ਪੀ ਲੋ। ਆ ਦੇਖੀ, ਡੈਡੀ ਨੂੰ ਬਾਜ ਮਾਰ। ਕਿੱਥੇ ਡੈਡੀ? ਡੈਡੀ ਕਿੱਥੇ? ਜਾ ਬੁਲਾ। ਹਾਏ ਹਾਏ, ਡੈਡੀ ਪਤਾ ਵਾ ਕਿੱਥੇ ਡੈਡੀ? ਬਾਜ ਮਾਰ ਦੇ ਬਹੂ, ਬਾਜ ਮਾਰ ਡੈਡੀ ਨੂੰ, ਬਾਜ ਮਾਰ। ਹਾਏ, ਮੇਰੇ ਪੁੱਤ ਨੂੰ ਪਤਾ। ਦੁੱਧ ਪੀਣਾ? ਦੁੱਧ ਪੀਣਾ? ਰੋਟੀ ਖਾ ਲਈ ਸੀ? ਨਹੀਂ ਖਾਧੀ ਹੈ ਨਾ? ਰੋਟੀ ਖਾਧੀ ਨਹੀਂ? ਚੱਲ ਹੈਲੋ ਕਰੀਏ ਫਿਰ। ਕਿੱਥੇ ਬਾਹਰ ਤੁਰਿਆ ਫਿਰਦਾ ਸੀ, ਹੁਣ ਬਾਹਰੋਂ ਆਇਆ ਇਹ। ਬਹੁਤ ਗੰਦੇ ਗੰਦੇ ਕੰਮ ਕਰਦਾ ਰਹਿੰਦਾ। ਹੁਣ ਨੀਂਦ ਆਉਂਦੀ ਇਹਨੂੰ, ਅੱਖਾਂ ਜਿਹੀਆਂ ਕਿਵੇਂ ਮੀਚਦਾ ਸਾਲਾ ਬੁੱਗੜਾ ਜਿਹਾ। ਇਹ ਬੁੱਗਾ, ਨੀਂਦ ਨਹੀਂ ਆਉਂਦੀ ਆ? ਸੌਂ ਜਾ ਫਿਰ, ਸੌਂ ਜਾ ਫਿਰ, ਸੌਂ ਜਾ, ਸੌਂ ਜਾ, ਸੌਂ ਜਾ। ਇਹ ਡੈਡੀ ਨੂੰ ਬੁਲਾ ਕੇ ਲਿਆ, ਬਾਜ ਮਾਰ ਡੈਡੀ ਨੂੰ, ਕਹਿ ਦੁੱਧ ਪੀ ਲੋ। ਆ ਦੇਖੀ, ਡੈਡੀ ਨੂੰ ਬਾਜ ਮਾਰ। ਕਿੱਥੇ ਡੈਡੀ? ਡੈਡੀ ਕਿੱਥੇ? ਜਾ ਬੁਲਾ। ਹਾਏ ਹਾਏ, ਡੈਡੀ ਪਤਾ ਵਾ ਕਿੱਥੇ ਡੈਡੀ? ਬਾਜ ਮਾਰ ਦੇ ਬਹੂ, ਬਾਜ ਮਾਰ ਡੈਡੀ ਨੂੰ, ਬਾਜ ਮਾਰ। ਹਾਏ, ਮੇਰੇ ਪੁੱਤ ਨੂੰ ਪਤਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਜਿੰਮੀ ਨੇ ਜਾਣਾ ਘੁੰਮਣੀ ਕਰਨ। ਆ ਦੇਖੋ ਹੁਣ ਇਹਨੂੰ। ਤੇ ਮੈਂ ਜਿੰਮੀ ਨੂੰ ਘੁਮਾ ਲਿਆ ਤੇ ਆ ਕੇ ਮੈਂ ਨਹਾ ਕੇ, ਟਾਈਮ ਹੋ ਗਿਆ ਪੰਜ, ਠੀਕ ਹੈ। ਤੇ ਮੈਂ ਹੁਣ ਆ ਕੇ ਨਹਾ ਕੇ ਤੇ ਫਿਰ ਮੈਂ ਕਰਨਾ ਪਾਠ। ਤੇ ਚਲੋ ਵੀ ਜਿੰਮਿਆ, ਘੁੰਮਣੇ ਕਰਨ ਚਲੋ, ਚਲੋ ਚਲਾ ਜਾ। ਦੇਖੋ ਇਹਨੂੰ ਕਿੱਡੀ ਕਾਹਲੀ ਆ। ਆ ਜਾ ਹੁਣ, ਆ ਚੱਲੀਏ, ਚਲੋ ਚੱਲੀਏ, ਚਲੋ। ਕਿ ਪਾਣੀ ਪੀਣਾ? ਲੈ ਪਾਣੀ ਪੀ ਲੈ ਪਹਿਲਾਂ, ਪਾਣੀ ਪੀ ਲਾ ਦੇ। ਆ ਜਾ, ਪਾਣੀ ਪੀ ਲੈ। ਚੱਲੀਏ ਘੁੰਮੀ ਕਰਨ ਚੱਲੀਏ ਕਿ ਚੀਜ਼ੀ ਖਾਣੀ? ਭੁੱਖ ਲੱਗੀ ਹੈ? ਭੁੱਖ ਲੱਗੀ ਹੈ? ਭੁੱਖ ਭੁੱਖ ਵੀ ਲੱਗੀ ਹੈ ਜੀ। ਇਹਦੇ ਅੱਜ ਟੂਲ ਬਿਸਕੁਟ ਖਤਮ ਹੋ ਗਏ, ਥੋੜ੍ਹੇ ਜਿਹੇ ਪੈਸੇ ਦੇ ਤੇ ਤੇ ਹੁਣ ਇਹਨੂੰ ਭੁੱਖ ਲੱਗੀ ਹੈ। ਚੱਲ ਚਲੋ, ਚਾਬੀ ਚੱਕੋ। ਚਾਬੀ ਕਿੱਥੇ ਆ? ਹਾਂ, ਅੱਜ ਡੇਗ ਵੀ ਸ਼ਾਂਤੀ ਜਿਮ ਨੇ। ਆ ਜਾ ਜਿੰਮੂ, ਅੰਦਰ ਆ ਜਾ ਪੁੱਤ। ਕੀ ਕਰਦਾ ਤੂੰ ਬਾਹਰ? ਜਿੰਮੂ ਬਾਹਰ ਤੁਰਿਆ ਫਿਰਦਾ। ਆ ਜਾ। ਸ਼ਾਂਤੀ ਥੋੜ੍ਹੇ ਥੋੜ੍ਹੇ ਰਹਿ ਗਏ ਮਾੜੇ ਮੋਟੇ ਉੱਤੇ ਜੀ, ਨਹੀਂ ਤਾਂ ਸਾਰੇ ਬਸ।
ਉਹ ਬਹਿ ਗਿਆ ਜਿੰਮੂ ਤਾਂ ਦਰਵਾਜ਼ੇ 'ਚ। ਕੱਲ੍ਹ ਦਾ ਨਾ ਅਸਲ 'ਚ ਦਿਮਾਗ ਇੰਨਾ ਅਪਸੈਟ ਹੋਇਆ ਪਿਆ ਉਹ ਰਾਜਵੀਰ ਜਵੰਦੇ ਕਰਕੇ। ਪਹਿਲਾਂ ਤਾਂ ਮੈਨੂੰ ਆਏਂ ਸੀ, ਮੈਨੂੰ ਕਿਸੇ ਨੇ ਦੱਸਿਆ ਕਿ ਉਹਦੇ ਦੋ ਕੁੜੀਆਂ ਹੀ ਆ, ਅਤੇ ਫਿਰ ਹੌਲੀ ਹੌਲੀ ਪਤਾ ਲੱਗਿਆ ਕੱਲ੍ਹ ਰਾਤ ਵੀ ਉਹਦੇ ਬੇਟਾ ਵੀ ਹੈਗਾ। ਅੜੀਏ ਚਲੋ ਕੁੜੀਆਂ ਮਾੜੀਆਂ ਨਹੀਂ ਗੀਆਂ, ਕੋਈ ਇਹੋ ਜਿਹੀ ਗੱਲ ਨਹੀਂ ਵੀ ਕੁੜੀਆਂ ਵੀ ਕਿਹੜਾ ਮਾੜੀਆਂ ਹੈ ਨਾ, ਪਰ ਐਂ ਆ ਵੀ ਜਿਹੜਾ ਕੁੜੀਆਂ ਵਿਆਹੀਆਂ ਜਾਂਦੀਆਂ ਹੈ ਨਾ, ਆਪਦੇ ਸਹੁਰੇ ਘਰ ਚਲੀਆਂ ਜਾਂਦੀਆਂ, ਅਗਾਂਹ ਪਤਾ ਨਹੀਂ ਜਿਹੜੇ ਉਹਨਾਂ ਦੇ ਘਰ ਵਾਲੇ ਹੁੰਦੇ ਉਹ ਕਿਹੋ ਜਿਹੇ ਆ, ਸਹੁਰਿਆਂ ਨਾਲ ਬਣੇ ਨਾ ਬਣੇ ਹੈ ਨਾ, ਮਿਲ ਵਰਤਣ ਨਾ ਹੈ ਨਾ, ਫਿਰ ਉਹਦੀ ਕੁੜੀ ਦੀ ਜਿਹੜੀ ਮਾਂ ਪਿਓ ਉਹਨੂੰ ਚੰਗਾ ਸਮਝਣ ਨਾ ਸਮਝਣ, ਵੀ ਐਂ ਫਰਕ ਜਿਹਾ ਹੁੰਦਾ ਹੈ ਨਾ। ਅਤੇ ਜਿਹੜਾ ਆਪਦਾ ਮੁੰਡਾ ਹੁੰਦਾ, ਬੇਟਾ ਹੁੰਦਾ, ਉਹ ਚੰਗਾ ਹੋਵੇ ਮਾੜਾ ਹੋਵੇ, ਬਾਕੀ ਨਾ ਕੁੜੀਆਂ ਵਿਆਹ ਕੇ ਆਪਦੇ ਸਹੁਰੇ ਚਲੇ ਜਾਂਦੀਆਂ, ਬਾਅਦ 'ਚ ਕੋਈ ਨਹੀਂ ਕਹਿੰਦਾ ਵੀ ਫਲਾਨੇ ਦੀ ਕੁੜੀ ਆ। ਮੁੰਡਾ ਕਿਹੜਾ ਅੱਗੇ ਮੁੰਡੇ ਦਾ ਮੈਨੂੰ ਵੀ ਹੁੰਦਾ ਹੁਣ ਕਈ ਵਾਰੀ ਵੀ ਮੁੰਡੇ ਦਾ ਜਿਹੜਾ ਹੁੰਦਾ ਨਾ ਉਹ ਨਾ ਅਗਲਾ ਕਹਿੰਦਾ ਫਲਾਨੇ ਦਾ ਮੁੰਡਾ, ਬਾਕੀ ਅਗਾਂਹ ਉਹਦੀ ਪਿੰਡ ਆਪਦੇ ਘਰ ਸਾਂਭੂਗਾ ਹੈ ਨਾ, ਮੁਹਾਲੀ ਉਹਦਾ ਬਣਾਇਆ ਹੋਇਆ ਜਵੰਦੇ ਦਾ ਉਹ ਸਾਂਭੂਗਾ ਹੈ ਨਾ। ਅਤੇ ਕੁੜੀ ਤਾਂ ਵਿਚਾਰੀ ਇਹ ਨਹੀਂ ਪਤਾ ਵੀ ਕਿਤੇ ਕਿੱਥੇ ਵਿਆਹੀ ਜਾਵੇ, ਕਰਮ ਕਿਵੇਂ ਹੈ ਨਾ। ਅਤੇ ਐਂ ਆ ਵੀ ਚੱਲ ਦੋ ਬੱਚੇ ਹੈਗੇ, ਪਹਿਲਾਂ ਐਂ ਸੀ ਕੁੜੀਆਂ ਵੀ ਕੁੜੀਆਂ ਨੇ ਆਪਦੇ ਸਹੁਰੇ ਚਲੇ ਜਾਣਾ, ਉਦੋਂ ਬਾਅਦ ਕਿਹਨੇ ਕਹਿਣਾ ਕਿਹਦੀ ਕੁੜੀ ਹੈ ਕਿਵੇਂ ਨਹੀਂ ਹੈ ਨਾ। ਇਸ ਕਰਕੇ ਨਾ ਥੋੜ੍ਹਾ ਜਿਹਾ ਮੇਰਾ ਤਾਂ ਹੁੰਦਾ ਸੀਗਾ, ਚੱਲ ਮੈਨੂੰ ਰਾਤ ਹੌਸਲਾ ਜਿਹਾ ਹੋਇਆ, ਪਤਾ ਨਹੀਂ ਪਤਾ ਨਹੀਂ ਹੋਣਾ ਨਾ ਮੇਰਾ ਐਂ ਸੀਗਾ, ਮੁਫਤਾਂ ਤਾਂ ਹੋਰ ਵੀ ਹੁੰਦੀਆਂ, ਬਸ ਐਂ ਮਾੜਾ ਜਿਹਾ ਕੇਰਾਂ ਜਿਹਾ ਹੁੰਦਾ ਵੀ ਚੱਲ ਹਾਏ ਮਾੜੀ ਹੋਈ ਹੈ ਨਾ। ਅਤੇ ਆਹ ਇਹਦਾ ਤਾਂ ਮੇਰਾ ਨਾ ਕੱਲ੍ਹ ਦਾ ਦਿਮਾਗ ਹੀ ਇੰਨਾ ਅਪਸੈਟ ਹੋਇਆ ਪਿਆ ਅਤੇ ਮੇਰਾ ਸਿਰ ਦਰਦ ਅਤੇ ਇੰਨਾ ਐਂ ਐਂ ਜੀ ਕਰਦਾ ਜਿਵੇਂ ਡਿਪਰੈਸ਼ਨ ਨਹੀਂ ਹੁੰਦਾ ਗਾ ਵੀ ਰੋਣ ਨੂੰ ਵੀ ਰੋਈ ਚੱਲੀਏ। ਕੱਲ੍ਹ ਮੈਂ ਵੈਸੇ ਰੋਈ ਤਾਂ ਵਾਹਵਾ ਉਹਦੀ ਦੇਖ ਕੇ ਉਹਨੂੰ, ਉਹਦੇ ਪੁਰਾਣੇ ਹੋਰ ਅਤੇ ਬਾਕੀ ਜਦੋਂ ਉਹਦਾ ਦੱਸ ਰਹੇ ਸੀ, ਅਤੇ ਪਤਾ ਨਹੀਂ ਇੰਨਾ ਇਹਦੇ ਨਾਲ ਕੀ ਸੀਗਾ ਜਾਂ ਪਤਾ ਨਹੀਂ ਇਹਦੀ ਗਾਇਕੀ ਸਾਫ਼ ਸੁਥਰੀ ਸੀਗੀ ਹੈ ਨਾ, ਬਾਕੀ ਵਧੀਆ ਸੀ ਮੁੰਡਾ ਕਹਿੰਦੇ। ਅਤੇ ਇੱਕ ਇਹਨੇ ਗਾਣਾ ਵੀ ਗਾਇਆ ਸੀ ਵੀ ਐਂ ਜਾਤ ਪਾਤ ਦਾ ਨਹੀਂ, ਜਿਵੇਂ ਮੁੰਡੇ ਮਾ ਮਜ਼੍ਹਬੀ ਸਿੱਖਾਂ ਦੇ ਨਾਲੇ ਜੱਟਾਂ ਦੇ, ਪਤਾ ਨਹੀਂ ਨਾਲੇ ਜੱਟਾਂ ਦੇ ਕੁਛ ਐਂ ਜਿਹਾ ਗਾਣਾ। ਚਲੋ ਇਹਦੇ 'ਚ ਵੀ ਐਂ ਹੋਇਆ ਵੀ ਇਹਨੇ ਜਾਤ ਪਾਤ ਦਾ ਨਹੀਂ ਕੋਈ ਰੱਖਿਆ। ਚਲੋ ਚਲੋ ਉਹ ਤਾਂ ਹੁਣ ਜਦੋਂ ਲੋਕ ਕਹਿੰਦੇ ਮਜ਼੍ਹਬੀ ਸਿੱਖ ਜੱਟ ਹੈ ਨਾ, ਫਿਰ ਉਹਨੇ ਗਾਣੇ 'ਚ ਕਹਿ ਤਾ ਅਤੇ ਚਲੋ ਉਹਨੇ ਮਾੜੀ ਮੋਟੀ ਚੜ੍ਹਾਈ ਤਾਂ ਕੀਤੀ ਨਾ। ਅਤੇ ਕੁਛ ਐਂ ਕਰਕੇ ਵੀ ਹੋਏ ਇਹਦੇ 'ਚ ਕਹਿੰਦੇ ਇਹਦੇ ਬਾਕੀ ਇਹਦੇ 'ਚ ਜਾਤ ਪਾਤ ਵਾਲਾ ਵੀ ਕੋਈ ਹੈ ਨਹੀਂ ਸੀ, ਵੀ ਵਧੀਆ ਮੁੰਡਾ ਸੀਗਾ। ਐਂ ਜੇ ਸੀ ਸਾਡੇ ਨਾਲ ਹੀ ਜਗਰਾਉਂ ਆ ਨਾ, ਅਸੀਂ ਤਾਂ ਵੈਸੇ ਤਾਂ ਅਸੀਂ ਮੋੜ ਮੰਡੀ ਰਹਿੰਦੇ ਬਠਿੰਡਾ, ਅਤੇ ਸਾਡੇ ਲੁਧਿਆਣੇ 'ਚ ਜਗਰਾਉਂ ਆ, ਜਗਰਾਉਂ ਦੇ ਨਾਲ ਹੀ ਪੈ ਇਹਦਾ ਪੋਨਾ ਇੱਕ ਕੋਠੇ ਵੱਜਦੇ, ਇੱਕ ਪਿੰਡ ਆ, ਪਿੰਡ 'ਚੋਂ ਜਿਵੇਂ ਘਰ ਉੱਠ ਕੇ ਬਾਹਰ ਆ ਜਾਣ ਕੋਠੇ, ਉਹਨੂੰ ਕੋਠੇ ਕਹਿਣ ਲੱਗ ਜਾਂਦੇ ਸਾਡੇ। ਅਤੇ ਕੱਲ੍ਹ ਬੜਾ ਮਨ ਜਿਹਾ ਹੋਇਆ ਪਿਆ ਸੀਗਾ ਅਤੇ ਅੱਜ ਉਹਦਾ ਵਿਚਾਰੇ ਦਾ ਸੰਸਕਾਰ ਹੈ, ਪਿੰਡ ਹੀ ਆ। ਦੇਖੋ ਬੰਦਾ ਜਿੱਥੇ ਮਰਜ਼ੀ ਰਹੇ ਹੈ ਨਾ, ਅਤੇ ਆਉਂਦਾ ਆਪਦੀ ਜਨਮ ਭੂਮੀ 'ਤੇ ਹੀ ਆ। ਜਦੋਂ ਸੰਸਕਾਰ ਕਰਨ ਹੋਣਾ ਜਨਮ ਡੇਢ ਦੋ ਸਾਲ, ਦੋ ਕੁ ਸਾਲ ਹੋ ਗਏ ਸੀ ਕਹਿੰਦੇ ਇਹਨਾਂ ਨੂੰ ਗਿਆ ਨੂੰ। ਜੀ ਹਾਂ, ਡੇਗ ਛਕਾ ਕੇ ਹਟੇ ਹਾਂ ਅਤੇ ਆਪਾਂ ਬਣਾਉਂਦੇ ਹੁਣ ਚਾਹ। ਤਾਂ ਦੀ ਗਰਮੀਆਂ 'ਚ ਬਹੁਤ ਬੁਰਾ ਸੀ ਨਾ ਹਜੇ ਸੀਗਾ, ਹੁਣ ਮਾੜੀ ਜਿਹੀ ਕੱਲ੍ਹ ਦੀ ਠੰਡ ਹੋਈ ਆ ਅਤੇ ਹੁਣ ਸਾਡਾ ਮਨ ਹੋ ਗਿਆ, ਮੈਂ ਟੋਕਰੀ ਲਿਆਈ ਸੀ। ਸਾਡਾ ਮਨ ਹੋ ਗਿਆ ਸੀ ਵੀ ਇੱਕਦਮ ਠੰਡ ਹੋ ਜਾਣੀ, ਵੀ ਇਹਨੂੰ ਛਿੰਗਾ ਦਈਏ, ਫਿਰ ਅਸੀਂ ਪਾਕਿਸਤਾਨ ਵੀ ਜਾਣਾ ਵਾ, ਠੀਕ ਹੈ। ਅਤੇ ਗੁਰਪੁਰਬ 'ਤੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਉਹਦੇ 'ਤੇ ਜੇ ਵੀਜ਼ਾ ਆ ਗਿਆ ਤਾਂ ਵੀਜ਼ਾ ਆਉਣ 'ਤੇ ਹੈ ਨਾ। ਅਤੇ ਚਲੋ ਬਾਕੀ ਜਿਵੇਂ ਪਰਮਾਤਮਾ ਦੇ ਜੇ ਕਰਮਾਂ 'ਚ ਲਿਖਿਆ। ਵੈਸੇ ਚਾਹਨਾ ਬਹੁਤ ਹੈ ਗੁਰਪੁਰਬ 'ਤੇ, ਕਿਉਂਕਿ ਪੰਜ ਸੌ ਛਪੰਜਵਾਂ ਗੁਰਪੁਰਬ ਹੈ ਗੁਰੂ ਨਾਨਕ ਦੇਵ ਜੀ ਦਾ, ਵੀ ਸਾਡਾ ਲੱਗ ਜੇ, ਆ ਜੇ ਬਸ। ਅਤੇ ਬਾਕੀ ਫਿਰ ਉਦੋਂ ਬਾਅਦ ਨਹੀਂ ਵਿਸਾਖੀ 'ਤੇ ਦੇਖ ਲਾਂਗੇ। ਆਹ ਜਿੰਨੇ ਕੱਪੜੇ ਮੈਂ ਰੱਖੇ ਸਾਰੇ ਇੱਕ ਵਾਰੀ ਇਹਨਾਂ ਨੂੰ ਈਜੀ 'ਚ ਧੋਣੇ ਆ, ਧੋ ਕੇ ਫਿਰ ਇਹ ਪ੍ਰੈਸ ਕਰਾ ਕੇ ਇਹ ਸਾਰੇ ਲੈ ਕੇ ਜਾਣੇ ਆ। ਗੁਰਪੁਰਬ 'ਤੇ ਜਾਣਾ ਸੀ ਜਿਹੜਾ ਗੁਰੂ ਨਾਨਕ ਦੇਵ ਜੀ ਦੇ। ਆਹ ਸੂਟ ਆਹ ਸੂਟ ਤਾਂ ਮੈਂ ਭੁੱਲ ਕੇ ਬੈਠੀ ਸੀ। ਸੂਟ ਮੈਂ ਸਮਾ ਕੇ ਨਾ ਪਿਛਲੀ ਸਰਦੀਆਂ 'ਚ, ਖਤਮ ਹੋਣ ਵਾਲੀਆਂ ਸਰਦੀਆਂ ਹੋ ਗਈਆਂ ਸੀ ਉਦੋਂ ਮੇਰੇ ਦਿੱਤਾ ਸੀ, ਫਿਰ ਮੈਂ ਸਮਾ ਲਿਆ, ਉਹਨੂੰ ਸਿਉਂ ਕੇ ਫੜਾਤਾ ਅਤੇ ਮੈਂ ਇਹ ਭੁੱਲ ਗਈ ਸੀ। ਇਹਦੇ ਹੁਣ ਨਾ ਇਹਨੂੰ ਵੀ ਕੀੜਾ ਪਾਣੀ 'ਚ ਕੱਢ ਕੇ ਵਧੀਆ ਉਹ ਕਰ ਦੇਣਾ। ਮੈਂ ਧਰੀ ਹੋਈ ਆ ਚਾਹ, ਚਾਹ ਕੋਈ ਬਣ। ਇਹ 'ਚ ਨਾ ਮੈਂ ਮੰਗਾਇਆ ਤੇ ਪਾਣੀ ਇਹਦੇ 'ਚ ਆਹ ਥੱਲੇ ਆ ਜਾਂਦਾ ਇਹਦੇ ਟਰੇ 'ਚ, ਅਤੇ ਮੈਂ ਤਾਂ ਵੈਸੇ ਉਹਦੇ 'ਚ ਹੀ ਰੱਖ ਕੇ ਸੋ ਉਦੋਂ ਸੁੱਕ ਜਾਂਦੇ ਫਿਰ ਹੀ ਇਹਦੇ 'ਚ ਰੱਖਦੀ ਹਾਂ। ਪਾਣੀ ਹੁੰਦਾ ਨਹੀਂ ਗਾ, ਮਾੜਾ ਮੋਟਾ ਬਸ ਹੁੰਦਾ। ਗਰਮੀ ਸ਼ੁਰੂ ਹੋ ਜੇ ਤਾਂ ਨਵਾਂ ਕੰਮ, ਨਵਾਂ ਨੁਕਸਾਨ। ਹੁਣ ਸਰਦੀ ਸ਼ੁਰੂ ਹੋ ਗਈ, ਉਹ ਉਹਦਾ ਪਿੱਛੋਂ ਸਾਰਾ ਪਾਣੀ ਆਪਣੇ ਆਪ ਨਿਕਲਣ ਲੱਗ ਗਿਆ ਫਲੱਸ਼ ਦਾ, ਠੀਕ ਹੈ। ਬਾਹਰਲੀ ਟੂਟੀ ਖਰਾਬ ਹੋ ਗਈ। ਜਿਹੜਾ ਉੱਧਰਲਾ ਗੀਜ਼ਰ ਸੀ, ਇਹ ਗੀਜ਼ਰ ਜਿਹੜਾ ਬਿਜਲੀ ਵਾਲਾ ਚਲਾਉਂਦੇ, ਇਹਦਾ ਬਿੱਲ ਫਿਰ ਬਾਹਲਾ ਜ਼ਿਆਦਾ ਆਉਂਦਾ। ਚੱਲ ਨਾਲੇ ਆਏ ਆ, ਗੁਰੂ ਘਰ ਜਾਣਾ ਹੁੰਦਾ ਗੁਰਦੁਆਰਾ ਸਾਹਿਬ, ਅਤੇ ਇਹ ਤਾਂ ਐਂ ਹੁੰਦਾ ਵੀ ਚਲੋ ਉਹਦੀ ਕੱਢੋ ਨਾਲ ਦੀ ਨਾਲ, ਚਲੋ ਜੀ। ਇਹ ਫਿਰ ਛੱਡਣਾ ਪੈਂਦਾ ਜਾਂ ਕਈ ਵਾਰ ਲਾਈਟ ਨਹੀਂ ਹੁੰਦੀ। ਅਤੇ ਹਰ ਗਰਮੀ ਸਰਦੀ ਨਵਾਂ ਹੀ ਨੁਕਸਾਨ ਹੁੰਦਾ, ਕਦੇ ਮੋਟਰ ਦਾ ਹੋ ਗਿਆ, ਕਦੇ ਜਦੋਂ ਸ਼ੁਰੂ ਹੁੰਦਾ ਮੌਸਮ। ਲਓ ਜੀ, ਮੈਂ ਬਣਾਉਣ ਲੱਗੀ ਹਾਂ ਗੋਭੀ, ਤੜਕਾ ਧਰਤਾ ਆਪਾਂ, ਠੀਕ ਹੈ। ਲਓ ਜੀ ਗੋਭੀ, ਲਓ ਜੀ ਆਪਣੀ ਸਬਜ਼ੀ ਬਣ ਰਹੀ ਹੈ ਹੁਣ। ਅਤੇ ਜਿੰਮੂ ਥੱਲੇ ਬੈਠਾ ਲਿਫਾਫੇ। ਇਹ ਦੇਖੋ ਕੀ ਹਾਲ ਹੋ ਗਿਆ, ਆਹ ਦੇਖੋ ਪੈੜਾ ਹੀ ਪੈੜਾ। ਹੁਣ ਬਾਥਰੂਮ ਦੀ ਸਫਾਈ ਕਰਨੀ ਪੈਣੀ ਹੈ। ਲੈ ਦੇਖੋ ਕੀ ਹਾਲ ਹੈ। ਚੱਲ ਕੋਈ ਨਾ, ਹੁਣ ਮੈਂ ਇਹਨੂੰ ਪਹਿਲਾਂ ਸਾਫ਼ ਕਰਦੀ ਹਾਂ, ਬਾਕੀ ਕੰਮ ਕਰਾਂ, ਗੱਲਾਂ ਕਰਾਂਗੇ ਬਾਅਦ 'ਚ।
ਇਸ ਗਲੀ ਚ।
ਆ ਵੀ ਚੱਲ ਪਏ ਹਨਾ, ਸਭ ਤੋਂ ਵੱਧ ਆ ਚੱਲੇ, ਭਰ ਗਿਆ ਪੂਰਾ। ਆ ਵੀ ਚੱਲ ਪਈ, ਆ ਲੇਟ ਚੱਲੇ। ਮੇਥੇ, ਪਾਲਕ ਸੌਰੀ, ਸਾਗ, ਆ ਵੀ ਸਾਗ, ਬੈਂਗਣੀ, ਪੂਰਾ ਬਾਗ ਬਗੀਚਾ ਬਣ ਗਿਆ ਸਾਡਾ। ਮੇਥੇ, ਲਸਣ, ਮੂਲੀਆਂ, ਸਾਗ ਉਹ ਵੀ। ਮਾਂ ਉੱਪਰ ਫਿਰਦਾ ਉੱਪਰ ਬਾਗ ਬਗੀਚਾ ਦੇਖਣ ਗਿਆ ਸੀ। ਜਿੰਮੂ ਆ ਜਾ ਓਏ, ਜਿੰਮਾ ਉੱਪਰ ਆ ਕਿ ਨੀਚੇ ਆ ਗਿਆ? ਜਿੰਮਾ ਮੈਨੂੰ ਲੱਗਦਾ ਨੀਚੇ ਆ ਗਿਆ। ਨੀਚੇ ਵੀ ਲਾਉਣੀ ਆ ਥੋੜ੍ਹਾ ਜਿਹਾ ਧਨੀਆ ਲਾਉਣੀ ਮੈਂ ਥੱਲੇ। ਪਤਾ ਕੀ ਕਰਨਾ, ਉੱਪਰ ਹੀ ਆ ਜਿੰਮੂ। ਹਾਂ, ਇੱਥੇ ਲਾ ਦੇਣੇ ਇੰਨੇ 'ਚ ਸਾਗ ਥੱਲੇ, ਇੱਧਰ ਲਾ ਦੇਣਾ ਧਨੀਆ। ਚਲੋ ਜੀ, ਵਧੀਆ ਸਰਦੀ ਸਾਡਾ ਸਾਰੀ ਸਰਦੀ ਆ ਰਹੀ ਆ ਗੜੋਏ ਵਾਲਾ। ਆ ਮੈਂ ਕੱਪੜੇ ਬਹੁਤ ਅੱਜ ਸਰਦੀਆਂ ਵਾਲੇ ਕੱਢ ਕੇ ਸਾਰੇ ਧੋਤੇ। ਸੱਤ ਅੱਠ ਵਜੇ, ਸਾਢੇ ਸੱਤ ਵਜੇ ਦੀ ਮਸ਼ੀਨ ਲਾਈ ਹੋਈ ਆ, ਸਾਰੇ ਧੋਤੇ ਹੋਏ। ਚਲੋ ਜੀ, ਮੇਰਾ ਧਰਿਆ ਹੋਇਆ ਦੁੱਧ ਤੇ ਆਪਾਂ ਦੁੱਧ ਦੇਖਦੇ ਹਾਂ। ਅੱਧੇ ਘੰਟੇ ਤੱਕ ਉਹ ਫਿਰ ਵੀ ਫੁੱਲ। ਦੀਵਾਲੀ ਦੇ ਭੱਜ ਨਾਲ ਸਫਾਈ ਹੋ ਜਾਂਦੀ। ਹੁਣ ਆਪਾਂ ਤਾਂ ਦੀਵਾਲੀਆਂ ਕਿਹੜੇ ਮਨਾਉਣ ਵਾਲੇ ਆ, ਨਾ ਕੋਈ ਮਿੱਠਾ ਖਾਣਾ ਸਰਦਾਰ ਜੀਆਂ ਨੇ। ਆ ਦੁਸਹਿਰਾ ਵੀ ਨਹੀਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ, ਉੱਤੇ ਪਤਾ ਲੱਗਿਆ ਵੀ ਅੱਜ ਦੁਸਹਿਰਾ ਹੈ। ਚਲੋ ਜੀ, ਫਰਿੱਜ ਸਾਫ਼ ਕਰਨਾ ਅੱਜ ਨਹੀਂ ਕਰਦੀ ਫਰਿੱਜ, ਅੱਜ ਕਰੂੰ ਸ਼ਾਮ ਨੂੰ ਫਰਿੱਜ ਸਾਫ਼। ਕੱਪੜੇ ਦੀਆਂ ਤੇ ਹਾਂ ਦੇਖੋ ਪੱਗਾਂ ਦੇ ਬਾਹਲੇ ਉਲਝਾ ਹੁੰਦੇ ਆ।